ਇਹ ਮਿੱਠਾ ਖਾਣਾ, ਮਿੱਠਾ?
ਨਹੀਂ, ਨਹੀਂ, ਪ੍ਰਸਾਦਾ ਖਾਵਾਂਗੇ। ਪ੍ਰਸਾਦਾ ਹੈਗਾ ਵਾ?
ਹੈਗਾ ਤੇ ਹੈ, ਪਰ ਦਾਲ ਨਹੀਂ ਹੈਗੀ।
ਦਾਲ ਨਹੀਂ ਹੋਈ ਤੇ ਫਿਰ ਤੁਸੀਂ ਸੁੱਕੇ ਖਾਣੇ ਸੀ?
ਨਹੀਂ, ਮੈਂ ਤਾਂ
ਨਹੀਂ, ਨਹੀਂ, ਰਾਤ ਨੂੰ।
ਨਹੀਂ, ਰਾਤ ਨੂੰ ਆਪਾਂ ਲੈ ਲਾਂਗੇ ਨਾ ਦਾਲ ਸਬਜ਼ੀ।
ਵਾਹਿਗੁਰੂ। ਅੱਛਾ, ਤੁਸੀਂ ਪ੍ਰਸਾਦੇ ਇੱਕ ਰੱਖੇ ਆ। ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖਾਂ ਦੇ ਹਾਲਾਤ ਆ।
ਹਾਂ।
ਇਹ ਕੀ ਜੀ?
ਉਹ ਹਾਂ।
ਪ੍ਰਸਾਦੇ? ਬੋਲੋ।
ਪਾਣੀ ਰੋਟੀ ਹੈ।
ਧੰਨ ਗੁਰੂ ਰਾਮਦਾਸ, ਧੰਨ ਅੱਛਾ ਜੀ।
ਉਹ ਲੈ ਕੇ ਆਇਆ ਮੈਂ।
ਵਾਹ ਜੀ ਵਾਹ।
ਆ ਵੀ ਹੋ ਰਿਹਾ।
ਵਾਹਿਗੁਰੂ, ਵਾਹਿਗੁਰੂ।
ਆ ਵੀ ਲੈਣੀ ਆ ਜੀ।
ਹੈਂ?
ਆ ਵੀ, ਆ ਵੀ।
ਨਹੀਂ, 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 ਮੈਂ ਕਿਹਾ ਥੋੜ੍ਹੀ ਜਿਹੀ ਖਾ ਲਈਏ। ਅੱਛਾ।
ਖਾਓ, ਮਿੱਠਾ ਵੀ ਹੈਗਾ ਜੀ।
ਮਿੱਠਾ ਵੀ ਹੈਗਾ ਵਾ?
ਹਾਂ, ਮਿੱਠਾ ਵੀ ਖਾਓ।
ਅੱਛਾ, ਅੱਛਾ, ਧੰਨ ਗੁਰੂ ਰਾਮਦਾਸ। ਤੇ ਤੁਸੀਂ ਕੀ ਖਾਣਾ ਵਾ ਫਿਰ? ਰਹਿਣ ਦਿਓ, ਮਿੱਠਾ ਰਹਿਣ ਦਿਓ। ਦਾਲ ਨਹੀਂ ਹੈਗੀ, ਹੈਂ?
ਦਾਲ ਉਹ ਡੂਨੇ 'ਚ ਪਾਈ ਸੀ।
ਚਲੋ ਕੋਈ ਨਹੀਂ ਬਾਬਾ ਜੀ।
ਆਹ ਵੇਖੋ ਮਿੱਠਾ।
ਅੱਛਾ।
ਆਹੋ।
ਤੇ ਜੇ ਮੈਂ ਖਾ ਗਿਆ, ਫਿਰ ਤੁਹਾਨੂੰ ਕਿੱਥੋਂ ਮਿਲਣੀ ਫਿਰ ਬਾਅਦ ਚੋਂ?
ਤੇ ਤੁਸੀਂ ਮੇਰੀ ਗੱਲ ਛੱਡੋ ਅੱਜ।
ਕਿੰਨੇ ਪੈਸੇ ਕਮਾ ਲਏ ਸਵੇਰ ਦੇ?
ਪੈਸੇ ਇਸ ਤਰ੍ਹਾਂ ਹੀ ਆ ਹੁਣ।
ਕਿੰਨੇ?
ਹਾਲੇ ਤਾਂ ਸਾਰੇ 80 ਰੁਪਏ ਬਣੇ ਆ।
80 ਰੁਪਏ।
80 ਦੇ ਹਾਲੇ ਮਹਾਰਾਜ ਤੇ ਦੇ ਦੂਗਾ।
80 ਰੁਪਏ ਬਣੇ ਆ ਤੇ 3 ਵੱਜ ਗਏ ਪਿਆਰਿਓ।
ਹਾਂ।
ਤੇ ਕਿੰਨੇ ਪੈਸੇ ਹੋਰ ਕਮਾ ਲੋਗੇ?
ਹੋਰ ਆਪਾਂ 100-150 ਬਣਾਉਣਾ ਹੋਰ।
100-150 ਮਹਾਰਾਜ ਨੇ ਦੇਣਾ ਵਾ, ਹੈਂ?
ਹਾਂਜੀ।
ਗੁਰੂ ਤੇ ਹੈਗਾ ਵਿਸ਼ਵਾਸ ਮਹਾਰਾਜ ਤੇ?
ਹਾਂ, ਆਪਾਂ ਉੱਤੇ ਰੱਖਿਆ ਵਿਸ਼ਵਾਸ, ਆਪਾਂ ਹੋਰ ਕਿਸੇ ਤੇ ਨਹੀਂ ਵਿਸ਼ਵਾਸ।
ਅੱਛਾ।
ਜਦ ਆਪਾਂ ਜਦੋਂ ਘਰੋਂ ਆਉਣੇ ਨਾ, ਉਦੋਂ ਹੱਥ ਜੋੜ ਕੇ ਆਉਣੇ।
ਹਾਂ।
ਅਰਦਾਸ ਕਰਕੇ ਆਉਣੇ।
ਹਾਂ, ਉਹ ਦਿੰਦਾ ਵਾ।
ਸਾਰੀ ਦੁਨੀਆ ਇਹ ਭਲਾ ਕਰਨਾ ਵੀ।
ਦਿੰਦਾ ਵਾ ਮਹਾਰਾਜ, ਹੈਂ?
ਉਹਨਾਂ ਦੇ ਪੈਰਾਂ ਪਿੱਛੇ ਹਟੇ।
ਉਹ ਦਿੰਦਾ ਤੇ ਮਹਾਰਾਜ।
ਹਾਂ।
ਦਊਗਾ ਗੁਰੂ ਰਾਮਦਾਸ ਪਾਤਸ਼ਾਹ। ਨਹੀਂ, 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 ਰੱਖੋ। ਮੈਂ ਤਾਂ ਖਾ ਲਈ ਆ ਤੇ ਮੈਂ ਇੰਨੀ ਕੁ ਖਾਣੀ ਸੀ। ਧੰਨਵਾਦ ਸਿੰਘ ਸਾਹਿਬ, ਬਹੁਤ ਬਹੁਤ ਸ਼ੁਕਰਾਨਾ ਗੁਰੂ ਰਾਮਦਾਸ ਪਾਤਸ਼ਾਹ ਦਾ।
ਬਾਬਾ ਜੀ।
ਤੁਸੀਂ ਗੁਰੂ ਦੇ ਸਿੱਖ ਹੋ, ਗੁਰੂ ਰਾਮਦਾਸ ਦੇ। ਏਦਾਂ ਵਾ ਸਿੰਘ ਸਾਹਿਬ, ਅਸੀਂ ਤੁਹਾਡਾ ਦਿਲ ਦੇਖਿਆ, ਤੁਹਾਨੂੰ ਰੋਕਿਆ ਤੇ ਆਪਾਂ ਚਾਹੁੰਦੇ ਹਾਂ ਕਿ ਥੋੜ੍ਹੀ ਜਿਹੀ ਆਪਾਂ ਮਦਦ ਤੁਹਾਡੀ ਕਰੀਏ।
ਮਹਾਰਾਜ ਜੀ, ਤੁਸੀਂ ਮਹਾਰਾਜ ਹੋ।
ਨਹੀਂ, ਮੈਂ ਤਾਂ ਜੀ ਭੁੱਖਾ ਵਾਂ, ਮੈਂ ਤਾਂ ਵੀਰੇ ਭੁੱਖਾ, ਤੇਰੇ ਕੋਲ ਰੋਟੀ ਮੰਗ ਕੇ ਖਾਧੀ ਆ।
ਹੋਰ ਖਾ ਲਓ।
ਮੈਂ ਤਾਂ ਭੁੱਖਾ ਵਾਂ, ਤੇਰੇ ਕੋਲ ਰੋਟੀ ਮੰਗ ਕੇ ਖਾਧੀ ਆ। ਹੈਂ, ਤੇ ਹੁਣ ਦੱਸ, ਮੇਰਾ ਕੀ ਕਰਦਾ ਨਹੀਂ ਹੈਗਾ। ਮੈਂ ਤਾਂ ਆਪ ਰੋਟੀ ਮੰਗ ਕੇ ਖਾ ਰਿਹਾ ਆਪਣੇ ਭਰਾ ਕੋਲ। ਠੀਕ ਹੈ ਨਾ? ਤੇ ਏਦਾਂ ਵਾ, ਮੈਂ ਥੋੜ੍ਹੀ ਜਿਹੀ ਸੇਵਾ ਤੁਹਾਨੂੰ ਦੇਣਾ ਚਾਹੁੰਦਾ, ਕਿਉਂਕਿ ਤੁਸੀਂ ਗੁਰੂ ਦੇ ਸਿੱਖ ਹੋ।
ਨਾ ਮਹਾਰਾਜ।
ਠੀਕ ਆ।
ਤੁਹਾਨੂੰ ਇੰਨਾ ਕੁ, ਇੰਨਾ ਕੁ ਤੇ ਜਿਹੜੀ ਤੁਹਾਡੇ ਕੋਲ ਸਾਂਭੀ ਨਾ ਜਾਵੇ।
ਆਹ ਫੜੋ। ਮੈਂ ਇੱਕ ਲੰਗਰ ਨਹੀਂ ਲਾਇਆ। ਆਹ ਫੜੋ, ਤੁਸੀਂ ਹੁਣ ਘਰ ਚਲੇ, ਤੁਹਾਡੇ ਕੋਲ ਦਿਹਾੜੀ ਆ ਗਈ ਆ, ਠੀਕ ਹੈ? ਨਹੀਂ, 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 ਨਹੀਂ ਪਿਆਰ, ਤੁਹਾਡੇ ਕੋਲ ਰੋਟੀ ਮੰਗ ਕੇ ਖਾਧੀ ਆ ਬਾਬਿਓ।
ਨਹੀਂ ਬਾਬਾ ਜੀ, ਮੰਗਤੇ।
ਨਹੀਂ, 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 ਮੰਗਤਾ ਮੈਂ ਵਾਂ। ਤੁਸੀਂ ਗੁਰੂ ਦੇ ਸਿੱਖ ਹੋ, ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਓਕੇ ਜੀ।
ਬਾਬਾ ਜੀ, ਤੁਸੀਂ ਆਵਾਜ਼ ਦੇ ਦਿੱਤੀ ਹੈ ਨਾ?
ਹਾਂ।
ਤੇ ਹੁਣ ਆਪਾਂ ਜਾ ਰਹੇ ਹਾਂ।
ਘਰ ਚੱਲਣਾ ਬਸ, ਠੀਕ ਹੈ? ਘਰ ਜਾਣਾ, ਠੀਕ ਹੈ, ਓਕੇ। ਹਾਂ, ਘਰ ਚੱਲ ਜਾਓ, ਠੀਕ ਹੈ ਜੀ।
ਵੱਡੀ ਵੱਡੀ ਉਮਰ ਕਰੇ ਮਹਾਰਾਜ, ਬੜੀ ਬੜੀ ਉਮਰ ਕਰੇ।
ਠੀਕ ਹੈ ਪਿਆਰਿਓ।
ਤੁਹਾਨੂੰ ਮਾਲੋ ਮਾਲ ਕਰੇ।
ਠੀਕ ਹੈ, ਧੰਨਵਾਦ ਜੀ, ਧੰਨਵਾਦ ਸਿੰਘ ਸਾਹਿਬ।
ਤੁਹਾਨੂੰ ਇਹ ਵੱਡੀ ਗੱਡੀ ਦੇਣੀ ਤੁਹਾਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਪਿਆਰੇ, ਧੰਨਵਾਦ, ਧੰਨਵਾਦ, ਧੰਨਵਾਦ। ਚਲੋ ਠੀਕ ਹੈ।